ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਜ਼ ਤੇ। ਮਾਰਕ ਕਾਰਨੀ ਦੀ ਅਮਰੀਕੀ ਰਾਸ਼ਟਰਪਤੀ ਡੌਨਲਡ ਟਰੰਪ ਨਾਲ ਮੀਟਿੰਗ। ਟਰੰਪ ਨੇ ਕਾਰਨੀ ਨੂੰ ਵਿਸ਼ਵ ਪੱਧਰੀ ਨੇਤਾ ਤੇ ਮਜ਼ਬੂਤ ਵਾਰਤਾਕਾਰ ਦੱਸਿਆ। ਕਾਰਨੀ ਨੇ ਭਾਰਤ-ਪਾਕ ਜੰਗ ਰੋਕਣ ਦਾ ਟਰੰਪ ਨੂੰ ਦਿੱਤਾ ਸਿਹਰਾ। ਦੋਵਾਂ ਦੇਸ਼ਾਂ 'ਚ ਸ਼ਾਂਤੀ ਸਥਾਪਿਤ ਕਰਨ ਲਈ ਕੀਤੀ ਟਰੰਪ ਦੀ ਪ੍ਰਸ਼ੰਸਾ। ਡੌਮਿਨਿਕ ਲੇਬਲਾਂ ਨੇ ਟਰੰਪ ਤੇ ਕਾਰਨੀ ਦੀ ਮੀਟਿੰਗ ਨੂੰ ਦੱਸਿਆ ਸਫਲ। ਲੇਬਲਾਂ ਅਜੇ ਵਾਸ਼ਿੰਗਟਨ 'ਚ ਰਹਿ ਕੇ ਅੱਗੇ ਦੀ ਗੱਲਬਾਤ ਜਾਰੀ ਰੱਖਣਗੇ। ਪ੍ਰਾਈਵੇਸੀ ਖਦਸ਼ਿਆਂ ਕਾਰਨ ਨਵਾਂ ਬਾਰਡਰ ਬਿੱਲ ਪੇਸ਼ ਕਰੇਗੀ ਸਰਕਾਰ। ਵਿਰੋਧੀ ਧਿਰ ਨੇ ਕਿਹਾ ਕਿ ਉਹ ਮੌਜੂਦਾ ਬਿੱਲ ਨੂੰ ਸਮਰਥਨ ਨਹੀਂ ਦੇਵੇਗੀ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਵਾਸ਼ਿੰਗਟਨ 'ਚ ਦੂਜੀ ਵਾਰ ਵਾਈਟ ਹਾਊਸ ਵਿਖੇ ਅਮਰੀਕੀ ਰਾਸ਼ਟਰਪਤੀ ਡੌਨਲਡ ਟਰੰਪ ਨਾਲ ਮੀਟਿੰਗ ਕੀਤੀ। ਇਸ ਦੌਰਾਨ ਟਰੰਪ ਨੇ ਕਿਹਾ ਕਿ ਫੈਂਟਾਨਿਲ ਸੰਕਟ ਕਦੇ ਵੀ ਮੁੱਕਣ ਵਾਲਾ ਨਹੀਂ, ਪਰ Canada ਇਸ ਨਾਲ ਨਜਿੱਠਣ 'ਚ ਕਾਫੀ ਵਧੀਆ ਕੰਮ ਕਰ ਰਿਹਾ ਹੈ। ਟਰੰਪ ਨੇ ਅਸਿੱਧੇ ਤੌਰ ਤੇ Canada ਨੂੰ ਅਮਰੀਕਾ ਦਾ 51ਵਾਂ ਸੂਬਾ ਬਣਾਉਣ ਦੀ ਗੱਲ ਦੁਹਰਾਈ, ਪਰ ਤੁਰੰਤ ਕਿਹਾ ਕਿ ਉਹ ਮਜ਼ਾਕ ਕਰ ਰਹੇ ਨੇ ਤੇ ਦੋਵਾਂ ਮੁਲਕਾਂ 'ਚ ਰਲੇਵਾਂ ਹੋ ਸਕਦਾ ਹੈ। ਉਹਨਾਂ ਨੇ ਮਾਰਕ ਕਾਰਨੀ ਨੂੰ ਵਿਸ਼ਵ ਪੱਧਰੀ ਨੇਤਾ ਤੇ ਮਜ਼ਬੂਤ ਵਾਰਤਾਕਾਰ ਆਖਿਆ। ਦੋਵੇਂ ਨੇਤਾਵਾਂ ਦੀ ਪਿਛਲੀ ਮੁਲਾਕਾਤ ਦੇ ਬਾਅਦ ਤੋਂ ਹੀ ਵਪਾਰਕ ਗੱਲਬਾਤਾਂ ਰੁਕੀਆਂ ਹੋਈਆਂ ਸਨ ਤੇ Canada ਉੱਤੇ ਹੋਰ ਟੈਰਿਫ ਲਾਗੂ ਕੀਤੇ ਗਏ ਸਨ। ਕਾਰਨੀ ਤੋਂ ਉਮੀਦ ਕੀਤੀ ਜਾ ਰਹੀ ਹੈ ਕਿ ਉਹ ਅਮਰੀਕੀ ਸਟੀਲ ਟੈਰਿਫ ਦੇ ਵਿੱਚ ਥੋੜ੍ਹੀ ਰਾਹਤ ਦੀ ਮੰਗ ਕਰਨਗੇ, ਪਰ ਉਹਨਾਂ ਨੇ ਆਪਣੇ ਟੀਚਿਆਂ ਤੇ ਇਰਾਦਿਆਂ ਬਾਰੇ ਖੁੱਲ੍ਹ ਕੇ ਕੁਝ ਨਹੀਂ ਦੱਸਿਆ। ਕੰਜ਼ਰਵੇਟਿਵ ਲੀਡਰ pierre poilievre ਨੇ ਕਾਰਨੀ ਤੇ ਰਾਜਨੀਤਿਕ ਦਬਾਅ ਬਣਾਉਂਦੇ ਹੋਏ ਇੱਕ ਖੁੱਲ੍ਹਾ ਪੱਤਰ ਵੀ ਲਿਖਿਆ ਸੀ, ਜਿਸ ਵਿੱਚ ਉਹਨਾਂ ਨੇ ਕਿਹਾ ਸੀ ਕਿ ਹੁਣ ਸਮਾਂ ਆ ਗਿਆ ਕਿ ਤੁਸੀਂ ਆਪਣੇ ਕੀਤੇ ਵਾਅਦਿਆਂ ਨੂੰ ਸਿਰੇ ਚੜ੍ਹਾਓ। ਹੁਣ ਰਾਸ਼ਟਰਪਤੀ ਟਰੰਪ ਦਾ ਲਹਿਜ਼ਾ Canada ਨੂੰ ਲੈ ਕੇ ਪਿਛਲੀ ਵਾਰ ਨਾਲੋਂ ਵੱਧ ਸਕਾਰਾਤਮਕ ਨਜ਼ਰ ਆ ਰਿਹਾ ਹੈ। ਉਹਨਾਂ ਦੀਆਂ ਕੁਝ ਤਾਜ਼ਾ ਟਿੱਪਣੀਆਂ 'ਚ ਇਹ ਨਰਮ ਰਵੱਈਆ ਸਾਫ਼ ਝਲਕਦਾ ਹੈ। ਆਟੋ ਉਦਯੋਗ ਬਾਰੇ ਟਰੰਪ ਨੇ ਕਿਹਾ ਕਿ ਅਸੀਂ ਆਪਣੀਆਂ ਕਾਰਾਂ ਇੱਥੇ ਬਣਾਉਣਾ ਚਾਹੁੰਦੇ ਹਾਂ, ਨਾਲ ਹੀ ਅਸੀਂ ਚਾਹੁੰਦੇ ਹਾਂ ਕਿ Canada ਵੀ ਕਾਰਾਂ ਬਣਾਉਣ 'ਚ ਚੰਗਾ ਕੰਮ ਕਰੇ। ਇਸ ਲਈ ਅਸੀਂ ਕੁਝ ਫਾਰਮੂਲਿਆਂ ਤੇ ਕੰਮ ਕਰ ਰਹੇ ਹਾਂ ਤੇ ਮੈਨੂੰ ਲੱਗਦਾ ਹੈ ਕਿ ਅਸੀਂ ਸਫਲ ਹੋਵਾਂਗੇ। Canada ਨਾਲ ਸੰਭਾਵੀ ਸਮਝੌਤੇ ਤੇ ਟਰੰਪ ਨੇ ਕਿਹਾ ਕਿ ਅਸੀਂ ਕਈ ਗੱਲਾਂ ਤੇ ਕੰਮ ਕਰ ਰਹੇ ਹਾਂ, ਮੈਨੂੰ ਲੱਗਦਾ ਹੈ ਕਿ ਉਹ ਇੱਥੋਂ ਕਾਫੀ ਖੁਸ਼ ਹੋ ਕੇ ਜਾਣਗੇ। ਫੈਂਟਾਨਿਲ ਸੰਕਟ ਤੇ ਟਰੰਪ ਨੇ ਕਿਹਾ ਕਿ Canada ਨੇ ਇਸ ਮਾਮਲੇ ਤੇ ਕਾਫੀ ਮਿਹਨਤ ਕੀਤੀ ਹੈ ਤੇ ਪਿਛਲੇ ਸਮੇਂ ਨਾਲੋਂ ਕਾਫੀ ਵਧੀਆ ਕੰਮ ਕੀਤਾ ਹੈ। ਹਾਲਾਂਕਿ ਇਹ ਕਹਿਣਾ ਅਜੇ ਜਲਦਬਾਜ਼ੀ ਹੋਵੇਗੀ ਕਿ ਕੋਈ ਵੱਡਾ ਬਦਲਾਅ ਆ ਗਿਆ ਹੈ, ਪਰ ਇਹ ਪਿਛਲੇ ਸਮੇਂ ਦੇ ਟਰੰਪ ਦੇ ਤਿੱਖੇ ਬਿਆਨਾਂ ਨਾਲੋਂ ਕਾਫੀ ਨਰਮ ਅਤੇ ਸਹਿਯੋਗੀ ਲਹਿਜ਼ਾ ਹੈ, ਖਾਸ ਕਰਕੇ ਵਪਾਰਕ ਮਾਮਲਿਆਂ 'ਚ, ਜਿੱਥੇ ਟਰੰਪ ਆਮ ਤੌਰ ਤੇ ਕਾਫੀ ਸਖਤ ਰੁਖ ਰੱਖਦੇ ਆਏ ਨੇ। ਜਦੋਂ ਟਰੰਪ ਤੋਂ ਪੁੱਛਿਆ ਗਿਆ ਕਿ ਕੀ ਉਹ ਕੈਨੇਡੀਅਨ ਲੋਕਾਂ ਨੂੰ ਕਹਿਣਾ ਚਾਹੁੰਦੇ ਨੇ ਜੋ ਹੁਣ ਅਮਰੀਕਾ ਯਾਤਰਾ ਤੋਂ ਝਿਜਕ ਰਹੇ ਨੇ, ਤਾਂ ਟਰੰਪ ਨੇ ਕਿਹਾ ਕਿ ਮੈਂ ਉਹਨਾਂ ਦੀ ਗੱਲ ਨੂੰ ਸਮਝਦਾ ਹਾਂ। ਅਸੀਂ ਚਾਹੁੰਦੇ ਹਾਂ ਕਿ Canada ਵਧੀਆ ਕਰੇ, ਪਰ ਇਹ ਇੱਕ ਹੱਦ ਆ ਜਾਂਦੀ ਹੈ ਜਿੱਥੇ ਅਸੀਂ ਵੀ ਉਹੀ ਕਾਰੋਬਾਰ ਚਾਹੁੰਦੇ ਹਾਂ।
ਅਸੀਂ ਇੱਕੋ ਕੰਮ ਲਈ ਮੁਕਾਬਲਾ ਕਰ ਰਹੇ ਹਾਂ, ਇਹੀ ਮੁੱਦਾ ਹੈ। ਫਿਰ Trump ਨੇ ਕਿਹਾ ਕਿ ਇਸ ਮੁੱਦੇ ਨੂੰ ਹੱਲ ਕਰਨ ਦਾ ਇੱਕ ਰਸਤਾ ਮੈਂ ਹਰ ਵਾਰੀ ਦੱਸਦਾ ਹਾਂ, ਇਹ ਬਹੁਤ ਸੌਖਾ ਰਸਤਾ ਹੈ। ਅਗਲੇ ਸਾਲ Canada ਯੂਐਸ ਮੈਕਸੀਕੋ ਸਮਝੌਤੇ ਦੀ ਮੁੜ ਸਮੀਖਿਆ ਹੋਣੀ ਹੈ। ਇਹੀ ਵਪਾਰਕ ਸਮਝੌਤਾ ਉਹ ਕਾਰਨ ਹੈ ਜਿਸ ਕਰਕੇ Canada ਤੇ ਲੱਗਣ ਵਾਲੀਆਂ ਪ੍ਰਭਾਵੀ ਟੈਰਿਫ ਦਰਾਂ ਕਾਫੀ ਘੱਟ ਨੇ। ਇੱਕ ਰਿਪੋਰਟਰ ਨੇ ਪੁੱਛਿਆ ਕਿ ਜਦੋਂ ਇਹ ਮੁਕਤ ਵਪਾਰ ਸਮਝੌਤਾ ਮੁੜ ਗੱਲਬਾਤ ਲਈ ਖੁੱਲ੍ਹੇਗਾ ਤਾਂ ਕੀ Canada ਅਤੇ ਅਮਰੀਕਾ ਵਿਚਕਾਰ ਕੋਈ ਘੱਟੋ-ਘੱਟ ਟੈਰਿਫ ਲੱਗੇਗਾ? ਰਾਸ਼ਟਰਪਤੀ Trump ਨੇ ਜਵਾਬ 'ਚ ਸੰਕੇਤ ਦਿੱਤਾ ਕਿ ਟੈਰਿਫ ਪੂਰੀ ਤਰ੍ਹਾਂ ਖਤਮ ਨਹੀਂ ਹੋਣਗੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਮੰਗਲਵਾਰ ਨੂੰ ਭਾਰਤ ਅਤੇ ਪਾਕਿਸਤਾਨ ਦਰਮਿਆਨ ਸ਼ਾਂਤੀ ਲਿਆਉਣ ਲਈ ਅਮਰੀਕੀ ਰਾਸ਼ਟਰਪਤੀ ਡੌਨਲਡ ਟਰੰਪ ਦੀ ਪ੍ਰਸ਼ੰਸਾ ਕੀਤੀ ਅਤੇ ਉਹਨਾਂ ਨੂੰ ਪਰਿਵਰਤਨਕਾਰੀ ਰਾਸ਼ਟਰਪਤੀ ਕਿਹਾ। ਵਾਈਟ ਹਾਊਸ ਵਿਖੇ ਦੁਵੱਲੀ ਗੱਲਬਾਤ ਦੌਰਾਨ ਕਾਰਨੀ ਨੇ ਵਿਸ਼ਵ ਮਾਮਲਿਆਂ ਅਤੇ ਆਰਥਿਕ ਸਥਿਰਤਾ ਤੇ Trump ਦੇ ਪ੍ਰਭਾਵ ਦੀ ਸ਼ਲਾਘਾ ਕੀਤੀ। Trump ਦੇ ਹੁੰਗਾਰੇ 'ਚ ਕਾਰਨੀ ਨੇ ਓਵਲ ਆਫਿਸ 'ਚ ਕਿਹਾ ਕਿ ਤੁਸੀਂ ਇੱਕ ਪਰਿਵਰਤਨਕਾਰੀ ਰਾਸ਼ਟਰਪਤੀ ਹੋ। ਅਰਥਚਾਰੇ 'ਚ ਪਰਿਵਰਤਨ, ਨਾਟੋ ਭਾਈਵਾਲਾਂ ਦੀ ਰੱਖਿਆ ਖਰਚਿਆਂ ਪ੍ਰਤੀ ਬੇਮਿਸਾਲ ਵਚਨਬੱਧਤਾ, ਭਾਰਤ ਪਾਕਿਸਤਾਨ ਤੋਂ ਲੈ ਕੇ ਅਜ਼ਰਬੈਜਾਨ, ਅਰਮੀਨੀਆ ਤੱਕ ਸ਼ਾਂਤੀ, ਈਰਾਨ ਨੂੰ ਦਹਿਸ਼ਤ ਦੀ ਤਾਕਤ ਵਜੋਂ ਕਮਜ਼ੋਰ ਕਰਨਾ ਤੁਹਾਡੀ ਅਗਵਾਈ ਤੋਂ ਬਿਨਾਂ ਮੁਸ਼ਕਲ ਸੀਗਾ। ਮਾਰਚ 'ਚ ਅਹੁਦਾ ਸੰਭਾਲਣ ਵਾਲੇ ਕਾਰਨੀ ਨੇ ਇਸ ਤੋਂ ਪਹਿਲਾਂ ਮਈ 'ਚ ਵਾਸ਼ਿੰਗਟਨ ਦੇ ਦੌਰੇ ਦੌਰਾਨ Trump ਨਾਲ ਮੁਲਾਕਾਤ ਕੀਤੀ ਸੀ। ਮੰਗਲਵਾਰ ਨੂੰ ਉਹਨਾਂ ਦੀਆਂ ਟਿੱਪਣੀਆਂ Trump ਦੀਆਂ ਟੈਰਿਫ ਦੀਆਂ ਧਮਕੀਆਂ ਤੇ ਇਸ ਸਾਲ ਦੇ ਸ਼ੁਰੂ 'ਚ Canada ਨੂੰ ਸੰਯੁਕਤ ਰਾਜ ਦੇ ਵਿੱਚ ਸ਼ਾਮਲ ਕਰਨ ਦੇ ਵਿਵਾਦਪੂਰਨ ਦਾਅਵਿਆਂ ਨੂੰ ਲੈ ਕੇ ਮਹੀਨਿਆਂ ਦੀ ਕੂਟਨੀਤਿਕ ਬੇਚੈਨੀ ਤੋਂ ਬਾਅਦ Canada ਦੇ ਰੁਖ 'ਚ ਇੱਕ ਮਹੱਤਵਪੂਰਨ ਤਬਦੀਲੀ ਦਾ ਸੰਕੇਤ ਦਿੰਦੀਆਂ ਨੇ। Trump ਨੇ ਸੋਮਵਾਰ ਨੂੰ ਇੱਕ ਵੱਖਰੇ ਸੰਬੋਧਨ 'ਚ ਭਾਰਤ ਅਤੇ ਪਾਕਿਸਤਾਨ ਸਮੇਤ ਵਿਸ਼ਵ ਯੁੱਧਾਂ ਨੂੰ ਰੋਕਣ ਲਈ ਟੈਰਿਫ ਦੀ ਵਰਤੋਂ ਕਰਨ ਦਾ ਦੁਬਾਰਾ ਸਿਹਰਾ ਲਿਆ। ਉਹਨਾਂ ਦਲੀਲ ਦਿੱਤੀ ਕਿ ਸੰਯੁਕਤ ਰਾਜ ਦੇ ਵਪਾਰਕ ਪ੍ਰਭਾਵ ਨੇ ਇਸ ਨੂੰ ਇੱਕ ਸ਼ਾਂਤੀ ਰੱਖਿਅਕ ਰਾਸ਼ਟਰ ਵਜੋਂ ਸਥਾਪਿਤ ਕੀਤਾ ਹੈ। Trump ਨੇ ਕਿਹਾ ਕਿ ਜੇ ਮੇਰੇ ਕੋਲ ਟੈਰਿਫ ਦੀ ਸ਼ਕਤੀ ਨਾ ਹੁੰਦੀ ਤਾਂ ਘੱਟੋ-ਘੱਟ 7 ਚੋਂ 4 ਜੰਗਾਂ ਚੱਲ ਰਹੀਆਂ ਹੁੰਦੀਆਂ। ਜੇ ਤੁਸੀਂ ਭਾਰਤ ਅਤੇ ਪਾਕਿਸਤਾਨ ਨੂੰ ਦੇਖੋ ਤਾਂ ਉਹ ਲੜਨ ਲਈ ਤਿਆਰ ਸਨ। 7 ਜਹਾਜ਼ਾਂ ਨੂੰ ਡੇਗਿਆ ਗਿਆ ਸੀ। ਮੈਂ ਬਿਲਕੁਲ ਨਹੀਂ ਦੱਸਣਾ ਚਾਹੁੰਦਾ ਕਿ ਮੈਂ ਕੀ ਕਿਹਾ, ਪਰ ਜੋ ਮੈਂ ਕਿਹਾ ਉਹ ਬਹੁਤ ਪ੍ਰਭਾਵਸ਼ਾਲੀ ਸੀ। Trump ਕਈ ਵਾਰ ਇਹ ਦਾਅਵਾ ਕਰ ਚੁੱਕੇ ਨੇ ਕਿ ਉਹਨਾਂ ਦੇ ਕੂਟਨੀਤਿਕ ਯਤਨਾਂ ਨੇ ਦੋ ਪਰਮਾਣੂ ਹਥਿਆਰਬੰਦ ਗੁਆਂਢੀਆਂ ਦਰਮਿਆਨ ਤਣਾਅ ਨੂੰ ਨਿਪਟਾਉਣ 'ਚ ਮਦਦ ਕੀਤੀ। ਹਾਲਾਂਕਿ ਭਾਰਤ ਨੇ ਕਿਸੇ ਵੀ ਤੀਜੀ ਧਿਰ ਦੀ ਵਿਚੋਲਗੀ ਦੇ ਸੁਝਾਅ ਨੂੰ ਸਖਤੀ ਨਾਲ ਰੱਦ ਕਰ ਦਿੱਤਾ। ਵਿਦੇਸ਼ ਮੰਤਰਾਲੇ ਨੇ ਵਾਰ-ਵਾਰ ਇਹ ਬਰਕਰਾਰ ਰੱਖਿਆ ਕਿ ਜੰਗਬੰਦੀ ਦਾ ਸਮਝੌਤਾ ਭਾਰਤ ਅਤੇ ਪਾਕਿਸਤਾਨ ਦੇ ਮਿਲਟਰੀ ਆਪਰੇਸ਼ਨਾਂ ਦੇ ਡਾਇਰੈਕਟਰ ਜਨਰਲਜ਼ ਦੇ ਵਿਚਕਾਰ ਸਥਾਪਿਤ ਫੌਜੀ ਸੰਚਾਰ ਚੈਨਲਾਂ ਰਾਹੀਂ ਸਿੱਧੇ ਤੌਰ ਤੇ ਹੋਇਆ ਸੀ। ਭਾਰਤ ਨੇ 7 ਮਈ ਨੂੰ ਪਹਿਲਗਾਮ ਹਮਲੇ, ਜਿਸ ਵਿੱਚ 22 ਅਪ੍ਰੈਲ ਨੂੰ 26 ਨਾਗਰਿਕ ਮਾਰੇ ਗਏ ਸਨ, ਦੇ ਜਵਾਬ 'ਚ ਪਾਕਿਸਤਾਨ ਅਤੇ ਪਾਕਿਸਤਾਨ ਦੇ ਕਬਜ਼ੇ ਵਾਲੇ ਕਸ਼ਮੀਰ 'ਚ ਅੱਤਵਾਦੀ ਢਾਂਚੇ ਨੂੰ ਨਿਸ਼ਾਨਾ ਬਣਾਉਂਦੇ ਹੋਏ ਆਪਰੇਸ਼ਨ ਸਿੰਦੂਰ ਕੀਤਾ ਸੀ। ਸਰਹੱਦ ਪਾਰ ਤੋਂ 4 ਦਿਨਾਂ ਦੇ ਤੀਬਰ ਡਰੋਨ ਤੇ ਮਿਜ਼ਾਈਲ ਹਮਲਿਆਂ ਤੋਂ ਬਾਅਦ ਦੋਵੇਂ ਧਿਰਾਂ 10 ਮਈ ਨੂੰ ਜੰਗ ਖਤਮ ਕਰਨ ਲਈ ਸਹਿਮਤ ਹੋ ਗਈਆਂ ਸਨ।
Canada ਅਮਰੀਕਾ ਵਪਾਰ ਲਈ ਜ਼ਿੰਮੇਵਾਰ ਮੰਤਰੀ ਡੌਮਿਨਿਕ ਲੈਬਲਾਂ ਨੇ ਦੱਸਿਆ ਹੈ ਕਿ Trump ਨਾਲ ਕਾਰਨੀ ਦੀ ਮੀਟਿੰਗ ਸਫਲ, ਸਕਾਰਾਤਮਕ ਤੇ ਗੰਭੀਰ ਰਹੀ। ਉਨ੍ਹਾਂ ਕਿਹਾ ਕਿ ਦੋਹਾਂ ਪੱਖਾਂ ਨੇ ਪਹਿਲਾਂ ਨਾਲੋਂ ਵਧੇਰੇ ਡੂੰਘਾਈ ਨਾਲ ਗੰਭੀਰ ਮੁੱਦਿਆਂ ਤੇ ਗੱਲ ਕੀਤੀ। ਮਾਰਕ ਕਾਰਨੀ ਦੀ Trump ਨਾਲ ਮੁਲਾਕਾਤ ਤੋਂ ਪਹਿਲਾਂ ਕਈ ਕੈਨੇਡੀਅਨ ਸੂਤਰਾਂ ਨੇ ਦੱਸਿਆ ਸੀ ਕਿ ਸਟੀਲ ਤੇ ਲੱਗੇ ਟੈਰਿਫ ਹਟਾਏ ਜਾਂ ਘਟਾਏ ਜਾਣ ਦੀ ਉਮੀਦ ਹੈ, ਪਰ ਅੱਜ ਦੀ ਮੀਟਿੰਗ ਤੋਂ ਇਹ ਨਹੀਂ ਲੱਗਦਾ ਕਿ Canada ਨੂੰ ਇਸ ਮਾਮਲੇ 'ਚ ਕੋਈ ਠੋਸ ਰਾਹਤ ਮਿਲੀ ਹੈ। ਜਦੋਂ ਲੈਬਲਾਂ ਤੋਂ ਪੁੱਛਿਆ ਗਿਆ ਕਿ ਫਿਰ ਕੈਨੇਡੀਅਨ ਪੱਖ ਇਸ ਮੀਟਿੰਗ ਨੂੰ ਸਫਲ ਕਿਵੇਂ ਕਹਿ ਸਕਦਾ ਹੈ, ਤਾਂ ਉਹਨਾਂ ਨੇ ਕਿਹਾ ਕਿ ਉਹ ਪਹਿਲਾਂ ਹੀ ਸਾਫ਼ ਕਰ ਚੁੱਕੇ ਸਨ ਕਿ ਅੱਜ ਕਿਸੇ ਤਫਸੀਲੀ ਸਮਝੌਤੇ ਦੀ ਉਮੀਦ ਨਹੀਂ ਸੀ। ਉਹਨਾਂ ਕਿਹਾ ਕਿ ਉਹ ਵਾਸ਼ਿੰਗਟਨ 'ਚ ਰਹਿ ਕੇ ਗੱਲਬਾਤ ਜਾਰੀ ਰੱਖਣਗੇ। ਅਸੀਂ ਉਮੀਦ ਕਰਦੇ ਹਾਂ ਕਿ ਅੱਗੇ ਪ੍ਰਗਤੀ ਹੋਵੇਗੀ। ਲੈਬਲਾਂ ਨੇ ਇਹ ਵੀ ਦੱਸਿਆ ਕਿ ਮੀਟਿੰਗ ਦੇ ਅੰਤ 'ਚ Trump ਅਤੇ ਕਾਰਨੀ ਨੇ ਆਪਣੇ ਕੈਬਨਿਟ ਮੰਤਰੀਆਂ ਨੂੰ ਇਹ ਨਿਰਦੇਸ਼ ਦਿੱਤੇ ਕਿ ਸਟੀਲ, ਐਲੂਮੀਨੀਅਮ ਤੇ ਊਰਜਾ ਨਾਲ ਜੁੜੇ ਮੁੱਦਿਆਂ ਤੇ ਜਲਦੀ ਸਮਝੌਤੇ ਕੀਤੇ ਜਾਣ। ਇਹ ਗੱਲ ਧਿਆਨ ਦੇਣ ਵਾਲੀ ਹੈ, ਜੇ Trump ਸਿੱਧਾ ਕਹਿ ਰਹੇ ਨੇ ਕਿ ਕੋਈ ਸਮਝੌਤਾ ਹੋਣਾ ਚਾਹੀਦਾ ਹੈ ਤਾਂ ਇਹ ਇੱਕ ਅਹਿਮ ਨੁਕਤਾ ਹੈ। ਲੈਬਲਾਂ ਨੇ ਕਿਹਾ ਕਿ ਉਹ ਅਤੇ Canada ਦੀ ਵਪਾਰ ਟੀਮ ਵਾਸ਼ਿੰਗਟਨ 'ਚ ਹੀ ਰਹੇਗੀ ਤਾਂ ਜੋ ਗੱਲਬਾਤ ਜਾਰੀ ਰਹੇ। ਉਹਨਾਂ ਇਹ ਨਹੀਂ ਦੱਸਿਆ ਕਿ ਸਮਝੌਤਾ ਕਦੋਂ ਹੋ ਸਕਦਾ ਹੈ। ਉਹਨਾਂ ਇਹ ਵੀ ਕਿਹਾ ਕਿ ਅੱਜ ਦੀ ਮੀਟਿੰਗ ਦੌਰਾਨ Trump ਅਤੇ ਪੂਰੀ ਅਮਰੀਕੀ ਟੀਮ ਵੱਲੋਂ ਪ੍ਰਗਤੀ ਲਈ ਤੇਜ਼ੀ ਨਾਲ ਕੰਮ ਕਰਨ ਦੀ ਇੱਛਾ ਜ਼ਾਹਰ ਕੀਤੀ ਗਈ ਹੈ। Canada ਦੀ ਫੈਡਰਲ ਸਰਕਾਰ ਇੱਕ ਨਵਾਂ ਬਿੱਲ ਲਿਆਉਣ ਦੀ ਤਿਆਰੀ 'ਚ ਹੈ, ਜੋ ਕਿ ਉਹਨਾਂ ਦੇ ਪਹਿਲਾਂ ਹੀ ਪੇਸ਼ ਕੀਤੇ ਬਾਰਡਰ ਸੁਰੱਖਿਆ ਬਿੱਲ C2 ਵਰਗਾ ਹੋਵੇਗਾ, ਪਰ ਨਵੇਂ ਬਿੱਲ 'ਚ ਉਹਨਾਂ ਧਾਰਾਵਾਂ ਨੂੰ ਹਟਾ ਦਿੱਤਾ ਜਾਵੇਗਾ ਜਿਨ੍ਹਾਂ ਉੱਤੇ ਵਿਰੋਧੀ ਧਿਰਾਂ ਅਤੇ ਨਾਗਰਿਕ ਆਜ਼ਾਦੀ ਅਧਿਕਾਰ ਸਮੂਹਾਂ ਵੱਲੋਂ ਇਤਰਾਜ਼ ਜਤਾਇਆ ਗਿਆ ਸੀ। ਸਰਕਾਰ ਦੇ ਸੂਤਰਾਂ ਨੇ ਕੈਨੇਡੀਅਨ ਮੀਡੀਆ ਨੂੰ ਦੱਸਿਆ ਕਿ ਇਹ ਨਵਾਂ ਬਿੱਲ ਹਫ਼ਤੇ ਦੇ ਅੰਦਰ ਹੀ ਪੇਸ਼ ਕੀਤਾ ਜਾ ਸਕਦਾ ਹੈ। ਇਸ ਬਿੱਲ ਦਾ ਮਕਸਦ ਇਹ ਯਕੀਨੀ ਬਣਾਉਣਾ ਹੈ ਕਿ ਬਾਰਡਰ ਸੁਰੱਖਿਆ ਨਾਲ ਸੰਬੰਧਿਤ ਲਾਏ ਜਾਣ ਵਾਲੇ ਨਿਯਮ ਪਾਰਲੀਮੈਂਟ ਦਾ ਪੜਾਅ ਪਾਰ ਕਰ ਸਕਣ, ਪਰ ਬਿਨਾਂ ਉਹਨਾਂ ਵਿਵਾਦਿਤ ਨਿਯਮਾਂ ਦੇ ਜੋ ਲੋਕਾਂ ਦੀ ਪਰਦੇਦਾਰੀ ਤੇ ਆਜ਼ਾਦੀਆਂ ਨੂੰ ਘਟਾ ਸਕਦੇ ਨੇ। ਪੁਰਾਣੇ ਬਿੱਲ C2, ਜੋ ਕਿ ਜੂਨ 'ਚ ਪੇਸ਼ ਕੀਤਾ ਗਿਆ ਸੀ, ਦੇ ਅੰਦਰ ਕਈ ਸਰਕਾਰੀ ਤਾਕਤਾਂ ਨੂੰ ਵਧਾਇਆ ਗਿਆ ਸੀ। ਇਸ 'ਚ ਮਨੁੱਖੀ ਤਸਕਰੀ, ਮਨੀ ਲਾਂਡਰਿੰਗ ਰੋਕਣ, ਰਿਫਿਊਜੀ ਦਾਅਵਿਆਂ ਉੱਤੇ ਸਖਤ ਸੀਮਾਵਾਂ ਅਤੇ ਸਰਕਾਰੀ ਏਜੰਸੀਜ਼ ਵਿਚਕਾਰ ਜਾਣਕਾਰੀ ਸਾਂਝੀ ਕਰਨ ਵਾਲੀਆਂ ਵਿਵਸਥਾਵਾਂ ਸ਼ਾਮਲ ਸਨ। ਬਿੱਲ ਦੇ ਸਪਾਂਸਰ ਲੋਕ ਸੁਰੱਖਿਆ ਮੰਤਰੀ ਗੈਰੀ ਅਨੰਦ ਸੰਗਾਰੀ ਨੇ ਸਪਰਿੰਗ ਸੀਜ਼ਨ 'ਚ ਪੱਤਰਕਾਰਾਂ ਨੂੰ ਦੱਸਿਆ ਸੀ ਕਿ ਪ੍ਰਸਤਾਵਿਤ ਕਾਨੂੰਨ ਕੁਝ ਹੱਦ ਤੱਕ ਅਮਰੀਕਾ ਦੀਆਂ ਸ਼ਿਕਾਇਤਾਂ ਦੇ ਜਵਾਬ 'ਚ ਸੀ ਕਿ ਕੈਨੇਡੀਅਨ ਸਰਹੱਦ ਬਹੁਤ ਜ਼ਿਆਦਾ ਖੁੱਲ੍ਹੀ ਹੈ। ਅਮਰੀਕੀ ਰਾਸ਼ਟਰਪਤੀ ਡੌਨਲਡ ਟਰੰਪ ਨੇ ਵੀ Canada ਤੇ ਸ਼ੁਰੂਆਤੀ ਟੈਰਿਫ ਲਾਉਣ ਲੱਗਿਆਂ ਇਹ ਦਲੀਲ ਦਿੱਤੀ ਸੀ ਕਿ Canada ਦੇ ਬਾਰਡਰ ਨਿਯਮ ਬਹੁਤ ਨਰਮ ਨੇ, ਜਿਸ ਮਗਰੋਂ Canada ਨੇ 1.3 ਬਿਲੀਅਨ ਡਾਲਰ ਦੇ ਬਾਰਡਰ ਉਪਾਅ ਐਲਾਨੇ ਸਨ। ਪਰ ਇਹ ਵੀ ਦੇਖਿਆ ਗਿਆ ਸੀ ਕਿ C2 'ਚ ਬਹੁਤ ਸਾਰੀਆਂ ਸ਼ਰਤਾਂ ਦਾ ਸਿੱਧਾ ਸਬੰਧ ਬਾਰਡਰ ਸੁਰੱਖਿਆ ਨਾਲ ਨਹੀਂ ਸੀ, ਬਲਕਿ ਇਹਨਾਂ ਨੂੰ ਕਈ ਸਾਲਾਂ ਤੋਂ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਜ਼ ਵੱਲੋਂ ਮੰਗਿਆ ਜਾਂਦਾ ਰਿਹਾ ਸੀ।
ਇਹਨਾਂ 'ਚੋਂ ਕੁਝ ਵਿਵਾਦਿਤ ਹਿੱਸੇ ਸਨ, ਜਿਨ੍ਹਾਂ ਤਹਿਤ Canada ਪੋਸਟ ਨੂੰ ਪਾਰਸਲ ਖੋਲ੍ਹਣ ਦਾ ਹੱਕ ਮਿਲ ਜਾਂਦਾ ਜਾਂ ਪੁਲਿਸ ਨੂੰ ਕਿਸੇ ਵਿਅਕਤੀ ਦੇ ਡਿਜੀਟਲ ਡਾਟੇ ਤੱਕ ਬਿਨਾਂ ਠੋਸ ਵਾਜਬ ਕਾਰਨ ਦੇ ਪਹੁੰਚ ਮਿਲ ਜਾਂਦੀ। ਇਹਨਾਂ ਗੱਲਾਂ ਨੇ ਨਾਗਰਿਕ ਅਧਿਕਾਰ ਸਮੂਹਾਂ ਨੂੰ ਚੁਕੰਨੇ ਕਰ ਦਿੱਤਾ। ਵਿਰੋਧੀ ਧਿਰਾਂ NDP ਤੇ ਕੰਜ਼ਰਵੇਟਿਵ ਪਾਰਟੀ ਨੇ ਕਿਹਾ ਸੀ ਕਿ ਉਹ ਬਿੱਲ C2 ਨੂੰ ਇਸ ਦੇ ਮੌਜੂਦਾ ਰੂਪ 'ਚ ਸਮਰਥਨ ਨਹੀਂ ਦੇਣਗੇ। ਇਹ ਘੱਟ ਗਿਣਤੀ ਲਿਬਰਲ ਸਰਕਾਰ ਲਈ ਚੁਣੌਤੀ ਵਾਲੀ ਗੱਲ ਬਣ ਗਈ ਹੈ, ਕਿਉਂਕਿ ਬਿਨਾਂ ਹੋਰ ਪਾਰਟੀਆਂ ਦੇ ਸਹਿਯੋਗ ਦੇ ਬਿੱਲ ਪਾਸ ਹੋਣਾ ਔਖਾ ਹੈ। ਇਹ ਸਾਰੀ ਸਥਿਤੀ ਲੋਕ ਸੁਰੱਖਿਆ ਮੰਤਰੀ ਗੈਰੀ ਆਨੰਦ ਸੰਗਾਰੀ ਲਈ ਹੋਰ ਮੁਸ਼ਕਲਾਂ ਵਧਾ ਰਹੀ ਹੈ, ਜੋ ਪਹਿਲਾਂ ਹੀ ਗਨ ਬਾਈਬੈਕ ਪ੍ਰੋਗਰਾਮ ਬਾਰੇ ਕੀਤੀਆਂ ਆਪਣੀਆਂ ਟਿੱਪਣੀਆਂ ਕਾਰਨ ਵਿਰੋਧ ਦਾ ਸਾਹਮਣਾ ਕਰ ਰਹੇ ਨੇ। ਆਪਣੇ ਬਦਲ ਰਹੇ immigration ਟੀਚਿਆਂ ਵੱਲ ਇੱਕ ਵੱਡਾ ਕਦਮ ਚੁੱਕਦਿਆਂ immigration, ਸ਼ਰਨਾਰਥੀ ਅਤੇ Citizenship Canada ਨੇ ਆਪਣੇ ਤਾਜ਼ਾ Express Entry ਡਰਾਅ 'ਚ 4500 ਉਮੀਦਵਾਰਾਂ ਨੂੰ ਸੱਦਾ ਦਿੱਤਾ ਹੈ, ਜੋ ਦੇਸ਼ ਦੀਆਂ immigration ਨੀਤੀਆਂ ਲਈ ਇੱਕ ਮਹੱਤਵਪੂਰਨ ਪਲ ਹੈ। ਇਸ ਡਰਾਅ ਨੇ ਕੈਨੇਡੀਅਨ ਸਰਕਾਰ ਦੀਆਂ immigration ਨੀਤੀਆਂ ਨੂੰ ਲੰਬੇ ਸਮੇਂ ਦੀਆਂ ਆਰਥਿਕ ਤੇ ਭਾਸ਼ਾਈ ਤਰਜੀਹਾਂ ਨਾਲ ਜੋੜਨ ਦੀ ਲਗਾਤਾਰ ਵਚਨਬੱਧਤਾ ਨੂੰ ਦਰਸਾਇਆ ਹੈ। ਇਸ ਡਰਾਅ ਲਈ ਕੰਪਰੀਹੈਂਸਿਵ ਰੈਂਕਿੰਗ ਸਿਸਟਮ ਯਾਨੀ ਕਿ CRS cut off score 432 ਨਿਰਧਾਰਤ ਕੀਤਾ ਗਿਆ ਸੀ, ਜੋ ਪਿਛਲੇ ਫ੍ਰੈਂਚ ਭਾਸ਼ਾ ਨਿਪੁੰਨਤਾ ਡਰਾਅ ਦੇ ਮੁਕਾਬਲੇ 14 ਅੰਕਾਂ ਦੀ ਇੱਕ ਖਾਸ ਗਿਰਾਵਟ ਹੈ। CRS score 'ਚ ਇਹ ਕਮੀ ਫ੍ਰੈਂਚ ਬੋਲਣ ਵਾਲੇ ਉਮੀਦਵਾਰਾਂ ਤੇ ਧਿਆਨ ਕੇਂਦਰਿਤ ਕਰਨ ਦੇ ਨਾਲ Canada ਦੇ ਆਬਾਦੀ ਸੰਬੰਧੀ ਅਤੇ ਆਰਥਿਕ ਉਦੇਸ਼ਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦਿਆਂ ਭਾਸ਼ਾਈ ਵਿਭਿੰਨਤਾ ਨੂੰ ਤਰਜੀਹ ਦੇਣ ਦੇ ਇਰਾਦੇ ਨੂੰ ਦਰਸਾਉਂਦੀ ਹੈ। Canada ਦੇ ਸੰਘੀ ਆਰਥਿਕ immigration ਪ੍ਰਣਾਲੀ ਦੇ ਤਹਿਤ ਹੁਨਰਮੰਦ ਫ੍ਰੈਂਚ ਬੋਲਣ ਵਾਲੇ ਉਮੀਦਵਾਰਾਂ ਨੂੰ ਇਹ ਸੱਦੇ ਭੇਜੇ ਗਏ ਨੇ। ਤਾਜ਼ਾ ਡਰਾਅ IRCC ਦੁਆਰਾ 2023 ਤੋਂ ਲਾਗੂ ਕੀਤੀ ਜਾ ਰਹੀ ਸ਼੍ਰੇਣੀ ਆਧਾਰਿਤ ਚੋਣ ਪ੍ਰਣਾਲੀ ਨੂੰ ਜਾਰੀ ਰੱਖਦਾ ਹੈ, ਜਿਸ ਦਾ ਉਦੇਸ਼ Canada ਦੀਆਂ ਜ਼ਰੂਰੀ ਕਿਰਤ ਲੋੜਾਂ ਨੂੰ ਪੂਰਾ ਕਰਨਾ ਹੈ। ਡਰਾਅ ਦਾ ਫ੍ਰੈਂਚ ਭਾਸ਼ਾ ਦੇ ਹੁਨਰ ਤੇ ਧਿਆਨ ਦੋਵੇਂ ਭਾਸ਼ਾਵਾਂ ਨੂੰ ਮਜ਼ਬੂਤ ਕਰਨ ਤੇ ਸਿੱਖਿਆ, ਸਿਹਤ ਸੰਭਾਲ ਤੇ ਵਪਾਰ ਸਮੇਤ ਵੱਖ-ਵੱਖ ਖੇਤਰਾਂ 'ਚ ਕਿਰਤ ਦੀਆਂ ਮੰਗਾਂ ਨੂੰ ਪੂਰਾ ਕਰਨ ਦੇ ਇੱਕ ਵੱਡੇ ਯਤਨ ਦਾ ਹਿੱਸਾ ਹੈ। ਇਸ ਦੌਰ 'ਚ 432 ਦਾ CRS cut off ਪਿਛਲੇ ਫ੍ਰੈਂਚ ਕੇਂਦਰਿਤ ਡਰਾਅ 'ਚ ਵੇਖੇ ਗਏ ਉਛਾਲ ਦੇ ਮੁਕਾਬਲੇ ਵਧੇਰੇ ਸੰਜਮ ਵਾਲੀਆਂ ਹੱਦਾਂ ਵੱਲ ਵਾਪਸੀ ਨੂੰ ਦਰਸਾਉਂਦਾ ਹੈ। ਅਸਲ 'ਚ ਇਸ ਦੌਰ 'ਚ ਕੱਟ ਆਫ ਸਕੋਰ 2025 ਦੇ ਸ਼ੁਰੂ 'ਚ ਵੇਖੇ ਗਏ ਪੱਧਰਾਂ ਦੇ ਨੇੜੇ ਹੈ, ਜੋ ਠੋਸ ਫ੍ਰੈਂਚ ਭਾਸ਼ਾ ਦੇ ਹੁਨਰ ਵਾਲੇ ਉਮੀਦਵਾਰਾਂ ਲਈ ਯੋਗਤਾ ਪੂਰੀ ਕਰਨ ਦੇ ਵਧੇਰੇ ਮੌਕੇ ਪ੍ਰਦਾਨ ਕਰਦਾ ਹੈ। ਮਜ਼ਬੂਤ ਫ੍ਰੈਂਚ ਭਾਸ਼ਾ ਦੇ ਹੁਨਰ, ਵਿੱਦਿਅਕ ਪ੍ਰਮਾਣ ਪੱਤਰ ਅਤੇ ਹੁਨਰਮੰਦ ਕੰਮ ਦੇ ਤਜਰਬੇ ਵਾਲੇ ਉਮੀਦਵਾਰ ਇਸ ਡਰਾਅ 'ਚ ਸਭ ਤੋਂ ਵੱਧ ਸਫਲ ਰਹੇ, ਜਿਨ੍ਹਾਂ ਨੇ ਸਾਰੀਆਂ ਚਾਰ ਭਾਸ਼ਾਵੀ ਯੋਜਨਾਵਾਂ 'ਚ ਘੱਟੋ-ਘੱਟ NCLC level 7 ਪ੍ਰਾਪਤ ਕੀਤਾ। ਜੇਕਰ ਤੁਸੀਂ ਇਸ ਡਰਾਅ 'ਚ ਨਹੀਂ ਚੁਣੇ ਗਏ ਹੋ ਤਾਂ ਆਸਵੰਦ ਰਹਿਣਾ ਮਹੱਤਵਪੂਰਨ ਹੈ। Canada 'ਚ ਅਜੇ ਹੁਨਰਮੰਦ ਪੇਸ਼ੇਵਰਾਂ ਲਈ ਨਵੇਂ ਮੌਕੇ ਮਿਲਣਗੇ। ਉਮੀਦਵਾਰਾਂ ਨੂੰ ਆਪਣੇ ਪ੍ਰੋਫਾਈਲਜ਼ ਨੂੰ ਅਪਡੇਟ ਰੱਖਣ, ਅਪਡੇਟ ਕੀਤੇ ਪ੍ਰਮਾਣ ਪੱਤਰਾਂ ਨਾਲ ਦੁਬਾਰਾ ਅਪਲਾਈ ਕਰਨ ਜਾਂ ਹੋਰ PNP ਮਾਰਗਾਂ ਦੀ ਪੜਚੋਲ ਕਰਨ ਲਈ ਉਤਸ਼ਾਹਿਤ ਕੀਤਾ ਜਾਂਦਾ ਹੈ।
ਲੱਖਾਂ ਰੁਪਏ ਖਰਚ ਕੇ Canada ਪੁੱਜੇ ਕਈ ਭਾਰਤੀਆਂ ਦੀ ਜ਼ਿੰਦਗੀ ਨਰਕ ਬਣ ਚੁੱਕੀ ਹੈ, ਜਿਨ੍ਹਾਂ ਨੂੰ ਇੱਥੇ ਵੀ ਠੱਗ ਟੱਕਰ ਗਏ ਤੇ ਹਜ਼ਾਰਾਂ ਡਾਲਰ ਦਾ ਨੁਕਸਾਨ ਮੁੜ ਹੋ ਗਿਆ। ਸੁਨਹਿਰੀ ਭਵਿੱਖ ਦੀ ਆਸ 'ਚ ਆਇਆ ਦੱਤਾਤਰੇ ਅਵਹਦ ਇਹਨਾਂ ਚੋਂ ਇੱਕ ਹੈ, ਜਿਸ ਨੇ Canada ਦੀ PR ਲਈ ਪੰਜਾਬੀ immigration ਵਕੀਲ ਨੂੰ $24,000 ਦਿੱਤੇ, ਪਰ ਅੱਜ ਤੱਕ ਨਾ ਤਾਂ ਉਹ ਪੱਕਾ ਹੋ ਸਕਿਆ ਤੇ ਨਾ ਹੀ ਰਕਮ ਵਾਪਸ ਮਿਲ ਸਕੀ। ਮੀਡੀਆ ਰਿਪੋਰਟ ਮੁਤਾਬਕ ਦੱਤਾਤਰੇ ਅਵਹਦ ਨੇ ਦੱਸਿਆ ਕਿ ਉਸ ਨੇ ਕੁੱਕ ਦੀ ਨੌਕਰੀ ਵਾਸਤੇ ਐਟਲਾਂਟਿਕ immigration ਸਰਵਿਸਿਜ਼ ਦੇ ਅਮਰਦੀਪ ਸਿੰਘ ਨਾਲ ਸੰਪਰਕ ਕੀਤਾ, ਜਿਨ੍ਹਾਂ ਵੱਲੋਂ ਨਿਊ ਫੰਡਲੈਂਡ ਐਂਡ ਲੈਬਰਾਡੋਰ 'ਚ ਨੌਕਰੀ ਦਿਵਾਉਣ ਦਾ ਵਾਅਦਾ ਕੀਤਾ ਗਿਆ, ਪਰ 1 ਸਾਲ ਤੋਂ ਵੱਧ ਸਮਾਂ ਹੋ ਚੁੱਕਾ ਹੈ ਤੇ ਉਹ ਕੈਬ ਡਰਾਈਵਰ ਵਜੋਂ ਦਿਹਾੜੀਆਂ ਲਾ ਕੇ ਗੁਜ਼ਾਰਾ ਕਰ ਰਿਹਾ ਹੈ। ਦੱਤਾਤਰੇ ਮੁਤਾਬਕ immigration ਵਕੀਲ ਅਮਰਦੀਪ ਸਿੰਘ ਵੱਲੋਂ ਸੋਸ਼ਲ ਮੀਡੀਆ ਰਾਹੀਂ ਦਿੱਤੇ ਇਸ਼ਤਿਹਾਰ 'ਚ ਕਿਚਨ ਜੌਬਜ਼ ਮੌਜੂਦ ਹੋਣ ਅਤੇ 6 ਤੋਂ 12 ਮਹੀਨੇ ਦੇ ਅੰਦਰ ਕੈਨੇਡੀਅਨ immigration ਦਾ ਵਾਅਦਾ ਕੀਤਾ ਗਿਆ। ਦੂਜੇ ਪਾਸੇ immigration ਮਾਹਿਰਾਂ ਦਾ ਕਹਿਣਾ ਹੈ ਕਿ ਅਮਰਦੀਪ ਸਿੰਘ ਵੱਲੋਂ ਪ੍ਰਵਾਸੀਆਂ ਦੀ ਕਾਨੂੰਨੀ ਨੁਮਾਇੰਦਗੀ ਕਰਨ ਅਤੇ ਨੌਕਰੀ ਦਿਵਾਉਣ ਨਾਲ ਸੰਬੰਧਿਤ ਦੋ ਕਿਸਮ ਦੇ ਵਾਅਦੇ ਸਰਾਸਰ ਗੈਰ ਵਾਜਬ ਨੇ। ਉਧਰ ਦੱਤਾਤਰੇ ਨੇ ਦੋਸ਼ ਲਾਇਆ ਕਿ ਅਮਰਦੀਪ ਸਿੰਘ ਲੋਕਾਂ ਨੂੰ ਮੂਰਖ ਬਣਾਉਣ ਦੇ ਯਤਨ ਕਰ ਰਿਹਾ ਹੈ। ਮੀਡੀਆ ਰਿਪੋਰਟ ਕਹਿੰਦੀ ਹੈ ਕਿ ਜਦੋਂ ਦੱਤਾਤਰੇ ਮੁੰਬਈ ਤੋਂ Canada ਪੁੱਜਾ ਤਾਂ ਅਮਰਦੀਪ ਸਿੰਘ ਨੇ ਉਸ ਦੀ ਪਤਨੀ ਅਤੇ ਬੱਚਿਆਂ ਨੂੰ ਵੀ ਇੱਥੇ ਲਿਆਉਣ ਦਾ ਵਾਅਦਾ ਕੀਤਾ। ਰਕਮ ਅਦਾਇਗੀ ਤੋਂ 6 ਮਹੀਨੇ ਬਾਅਦ ਦੱਤਾਤਰੇ ਨੂੰ ਇੱਕ ਬਾਰ 'ਚ ਨੌਕਰੀ ਦੀ ਪੇਸ਼ਕਸ਼ ਹੋਈ, ਜੋ ਕਲੋਜ਼ਡ ਵਰਕ ਪਰਮਿਟ ਅਧੀਨ ਆਉਂਦੀ ਸੀ। ਨੌਕਰੀ ਦੌਰਾਨ ਉਸ ਨੂੰ ਤੈਅਸ਼ੁਦਾ $16 ਪ੍ਰਤੀ ਘੰਟੇ ਦਾ ਮਿਹਨਤਾਨਾ ਨਾ ਮਿਲਿਆ ਤੇ 1 ਮਹੀਨੇ ਬਾਅਦ ਅਮਰਦੀਪ ਸਿੰਘ ਦਾ ਫੋਨ ਆ ਗਿਆ। ਦੱਤਾਤਰੇ ਮੁਤਾਬਕ ਅਮਰਦੀਪ ਸਿੰਘ ਨੇ ਕਿਹਾ ਕਿ EMPLOYER ਉਸ ਨੂੰ ਨੌਕਰੀ ਤੇ ਨਹੀਂ ਰੱਖਣਾ ਚਾਹੁੰਦਾ ਤੇ ਜੋ ਨਵੀਂ ਨੌਕਰੀ ਚਾਹੀਦੀ ਹੈ ਤਾਂ $10,000 ਦੀ ਰਕਮ ਹੋਰ ਦੇਣੀ ਪਵੇਗੀ। ਇੰਨੀ ਗੱਲ ਸੁਣਦਿਆਂ ਹੀ ਦੱਤਾਤਰੇ ਦੇ ਹੋਸ਼ ਉੱਡ ਗਏ ਤੇ ਉਸਨੇ ਓਂਟਾਰੀਓ ਲਾਅ ਸੁਸਾਇਟੀ ਕੋਲ ਸ਼ਿਕਾਇਤ ਦਾਇਰ ਕਰ ਦਿੱਤੀ। ਉਧਰ ਬਾਰ ਚੋਂ ਨੌਕਰੀ ਚੋਂ ਕੱਢੇ ਜਾਣ ਦਾ ਕਾਰਨ ਇਹ ਸਾਹਮਣੇ ਆਇਆ ਕਿ ਦੱਤਾਤਰੇ ਵੱਲੋਂ ਗਲਤ ਜਾਣਕਾਰੀ ਦਿੱਤੀ ਗਈ ਸੀ। ਬਾਰ ਦੇ ਪ੍ਰਬੰਧਕਾਂ ਨੇ ਕਿਹਾ ਕਿ ਦੱਤਾਤਰੇ ਖੁਦ ਨੂੰ ਤਜਰਬੇਕਾਰ ਕੁੱਕ ਦੱਸਦਾ ਸੀ, ਪਰ ਉਸ ਨੂੰ ਵਾਈਟ ਬ੍ਰੈਡ ਅਤੇ ਬਰਾਊਨ ਬ੍ਰੈਡ ਵਿਚਾਲੇ ਫਰਕ ਹੀ ਪਤਾ ਨਹੀਂ ਸੀ। ਇਸ ਦੇ ਉਲਟ ਦੱਤਾਤਰੇ ਨੇ ਦੋਸ਼ ਲਾਇਆ ਕਿ ਬਾਰ ਪ੍ਰਬੰਧਕਾਂ ਵੱਲੋਂ ਭੇਜੇ 4-5 ਜਣਿਆਂ ਨੇ ਉਸ ਦਾ ਸਭ ਕੁਝ ਖੋਹ ਲਿਆ ਤੇ ਉਸ ਨੂੰ ਬਾਹਰ ਕੱਢ ਦਿੱਤਾ। ਇਸ ਦੇ ਜਵਾਬ 'ਚ ਬਾਰ ਵਾਲਿਆਂ ਨੇ ਕਿਹਾ ਕਿ ਦੱਤਾਤਰੇ ਨੇ ਕਿਰਾਇਆ ਨਹੀਂ ਸੀ ਦਿੱਤਾ ਤੇ ਨਾ ਹੀ ਦੇਣ ਦਾ ਇੱਛੁਕ ਨਜ਼ਰ ਆਉਂਦਾ ਸੀ। ਦੱਤਾਤਰੇ ਅਵਹਦ ਨੇ ਫਰਿਆਦ ਕੀਤੀ ਕਿ ਉਸ ਨੇ ਭਾਰਤ ਤੋਂ ਕਰਜ਼ਾ ਲੈ ਕੇ ਅਮਰਦੀਪ ਸਿੰਘ ਨੂੰ ਰਕਮ ਦਿੱਤੀ ਤੇ ਹੁਣ ਉਸ ਦੇ ਪਰਮਿਟ ਦੀ ਤਰੀਕ ਵੀ ਲੰਘ ਚੁੱਕੀ ਹੈ। ਉਹ ਮਨੁੱਖਤਾ ਦੇ ਆਧਾਰ ਤੇ ਵਰਕ ਪਰਮਿਟ ਵਧਾਉਣ ਦੀ ਮੰਗ ਕਰ ਰਿਹਾ ਹੈ ਤੇ ਆਪਣੀ ਰਕਮ ਨੂੰ ਲੈ ਕੇ ਵੀ ਚਿੰਤਤ ਹੈ। ਇੱਥੇ ਦੱਸਣਾ ਬਣਦਾ ਹੈ ਕਿ ਅਮਰਦੀਪ ਸਿੰਘ ਨੇ ਕਈ ਕਾਰੋਬਾਰ ਚਲਾਏ ਹੋਏ ਨੇ, ਜਿਨ੍ਹਾਂ 'ਚ Atlantic Business College, Atlantic Immigration ਤੇ ਐਟਲਾਂਟਿਕ ਜੌਬਸ ਸ਼ਾਮਲ ਨੇ। ਇਸੇ ਦੌਰਾਨ Migrant Workers Alliance for Change ਦੇ ਕਾਰਜਕਾਰੀ ਡਾਇਰੈਕਟਰ ਸੈਯਦ ਹੁਸੈਨ ਦਾ ਕਹਿਣਾ ਹੈ ਕਿ ਉਹਨਾਂ ਨੇ ਹੋਟਲਾਈਨ ਤੋਂ ਅਵਹਦ ਦੇ ਮਾਮਲੇ ਬਾਰੇ ਪਤਾ ਲਗਾਇਆ ਤੇ ਉਸ ਦੀ ਰਕਮ ਵਾਪਸ ਕਰਵਾਉਣ ਲਈ ਓਂਟਾਰੀਓ ਸਰਕਾਰ ਤੇ ਨਿਊ ਫੰਡਲੈਂਡ ਸਰਕਾਰ ਨੂੰ ਤਾਲਮੇਲ ਅਧੀਨ ਕੰਮ ਕਰਨਾ ਚਾਹੀਦਾ ਹੈ। ਅਵਹਦ ਨੇ ਇੱਕ ਵੱਡੇ ਘਪਲੇ ਤੋਂ ਪਰਦਾ ਚੁੱਕਿਆ ਹੈ ਤੇ ਉਸ ਦਾ ਬਚਾਅ ਕਰਨ ਦੀ ਬਜਾਏ ਸੰਭਾਵਤ ਤੌਰ ਤੇ ਡਿਪੋਰਟ ਕੀਤਾ ਜਾ ਰਿਹਾ ਹੈ।
Canada 'ਚ ਬੈਂਕ ਅਫਸਰ ਬਣ ਕੇ ਲੋਕਾਂ ਨੂੰ ਲੁੱਟਣ ਦੇ ਮਾਮਲੇ ਵਧਦੇ ਜਾ ਰਹੇ ਨੇ ਤੇ ਤਾਜ਼ਾ ਰਿਪੋਰਟ ਮੁਤਾਬਕ ਇਕੱਲੇ ਅੰਟਾਰੀਓ 'ਚ 100 ਜਣੇ ਬੈਂਕ ਇਨਵੈਸਟੀਗੇਟਰ ਸਕੈਮ ਦਾ ਸ਼ਿਕਾਰ ਬਣ ਗਏ। ਡਰਹਮ ਰੀਜਨਲ ਪੁਲਿਸ ਨੇ ਦੱਸਿਆ ਕਿ ਸਤੰਬਰ ਮਹੀਨੇ ਦੌਰਾਨ 41 ਜਣਿਆਂ ਨੇ ਬੈਂਕ ਖਾਤਿਆਂ 'ਚੋਂ ਹਜ਼ਾਰਾਂ ਡਾਲਰ ਗਾਇਬ ਹੋਣ ਦੀ ਸ਼ਿਕਾਇਤ ਦਰਜ ਕਰਵਾਈ। ਮੀਡੀਆ ਰਿਪੋਰਟਸ ਮੁਤਾਬਕ ਕੁਝ ਪੀੜਤਾਂ ਨੇ ਦੱਸਿਆ ਕਿ ਆਪਣੇ ਆਪ ਨੂੰ ਬੈਂਕ ਅਫਸਰ ਦੱਸਣ ਵਾਲੇ ਕ੍ਰੈਡਿਟ ਕਾਰਡ ਜਾਂ ਹੋਰ ਜਾਣਕਾਰੀ ਹਾਸਲ ਕਰਨ ਘਰ ਤੱਕ ਪੁੱਜ ਗਏ। ਟੋਰਾਂਟੋ ਦੀ ਕਿੰਬਰਲੀ ਲਿਊ ਨੇ ਦੱਸਿਆ ਕਿ ਉਸ ਨੂੰ ਇੱਕ ਫੋਨ ਕਾਲ ਆਈ ਤੇ ਕਾਲ ਕਰਨ ਵਾਲੇ ਨੇ ਆਪਣੇ ਆਪ ਨੂੰ ਬੈਂਕ ਅਫਸਰ ਦੱਸਿਆ। ਉਸ ਨੇ ਇਹ ਵੀ ਕਿਹਾ ਕਿ ਤੇਰੇ ਖਾਤੇ ਨਾਲ ਛੇੜਛਾੜ ਹੋ ਸਕਦੀ ਹੈ। ਲਿਊ ਮੁਤਾਬਕ ਫੋਨ ਕਾਲ ਦੇਖ ਕੇ ਸਪਸ਼ਟ ਨਜ਼ਰ ਆ ਰਿਹਾ ਸੀ ਕਿ ਇਹ ਟੀਡੀ ਤੋਂ ਆਈ ਹੈ। ਕਾਲ ਕਰਨ ਵਾਲੇ ਨੂੰ ਲਿਊ ਦੇ ਬੈਂਕ ਖਾਤੇ ਬਾਰੇ ਕਾਫੀ ਕੁਝ ਪਤਾ ਸੀ, ਜਿਸ ਦੇ ਮੱਦੇਨਜ਼ਰ ਉਸ ਨੂੰ ਕੋਈ ਸ਼ੱਕ ਨਾ ਹੋਇਆ। ਇਸ ਮਗਰੋਂ ਕਾਲ ਕਰਨ ਵਾਲੇ ਲਿਊ ਨੂੰ ਦੱਸਿਆ ਕਿ ਉਸ ਦੇ ਕਾਰਡ ਦੀ ਵਰਤੋਂ ਗਲਤ ਜਗ੍ਹਾ ਤੇ ਕੀਤੀ ਗਈ ਹੈ ਤੇ ਹੁਣ ਇਹ ਕਾਰਡ ਬਦਲਣੇ ਹੋਣਗੇ। ਇਸ ਮਗਰੋਂ ਇੱਕ ਸ਼ਖਸ ਲਿਊ ਦੇ ਘਰ ਆਇਆ ਤੇ ਕਾਰਡ ਲੈ ਕੇ ਚਲਾ ਗਿਆ, ਪਰ ਕੁਝ ਹੀ ਪਲ 'ਚ ਉਸ ਦੇ ਖਾਤੇ 'ਚੋਂ $32,000 ਉੱਡ ਗਏ। ਔਸ਼ਵਾ ਦੀ ਮੇਬਲ ਪੇਰੇਜ਼ ਨਾਲ ਵੀ ਕੁਝ ਅਜਿਹਾ ਹੀ ਘਟਨਾਕ੍ਰਮ ਵਾਪਰਿਆ ਤੇ ਉਸ ਦੇ ਖਾਤੇ 'ਚੋਂ $20,000 ਗਾਇਬ ਹੋ ਗਏ। ਪੇਰੇਜ਼ ਦਾ ਖਾਤਾ ਸਕੋਸ਼ੀਆ ਬੈਂਕ 'ਚ ਹੈ ਤੇ ਉਸ ਵੱਲੋਂ ਸ਼ਿਕਾਇਤ ਦਾਇਰ ਕੀਤੇ ਜਾਣ ਦੇ ਬਾਵਜੂਦ ਹੁਣ ਤੱਕ ਕੁਝ ਨਹੀਂ ਹੋਇਆ। ਉਧਰ ਟੀਡੀ ਦਾ ਕਹਿਣਾ ਹੈ ਕਿ ਬੈਂਕ ਵੱਲੋਂ ਕਦੇ ਵੀ ਸਿੱਧੇ ਤੌਰ ਤੇ ਕਾਲ ਕਰਕੇ ਨਿੱਜੀ ਜਾਣਕਾਰੀ ਨਹੀਂ ਮੰਗੀ ਜਾਂਦੀ ਤੇ ਨਾ ਹੀ ਕਾਰਡ ਇਸ ਤਰੀਕੇ ਨਾਲ ਤਬਦੀਲ ਕੀਤੇ ਜਾਂਦੇ ਨੇ। ਇਸੇ ਦੌਰਾਨ ਪੁਲਿਸ ਨੇ ਕਿਹਾ ਕਿ ਸਕੈਮਰਜ਼ ਦੀ ਪੈੜ ਨੱਪਣ ਦੇ ਯਤਨ ਕੀਤੇ ਜਾ ਰਹੇ ਨੇ। ਅਮਰੀਕਾ 'ਚ immigration ਛਾਪਿਆਂ ਅਤੇ Canada ਬਾਰਡਰ ਸਰਵਿਸਿਜ਼ ਵਾਲਿਆਂ ਦੀ ਢਿੱਲ-ਮੱਠ ਨੇ ਲਹਿੰਦੇ ਪੰਜਾਬ ਦਾ ਇੱਕ ਪਰਿਵਾਰ ਖੇਰੂੰ-ਖੇਰੂੰ ਕਰ ਦਿੱਤਾ। ਪਰਿਵਾਰ ਦਾ ਮੁਖੀ ਅਮਰੀਕਾ ਵਾਲਿਆਂ ਨੇ ਡਿਪੋਰਟ ਕਰ ਦਿੱਤਾ, ਜਦਕਿ ਉਸ ਦੀ ਪਤਨੀ ਅਤੇ ਬੱਚਾ Canada ਪੁੱਜ ਗਏ। CBSA ਦਾ ਫੈਸਲਾ ਸਮਾਂ ਰਹਿੰਦੇ ਅਮਰੀਕਾ ਪੁੱਜ ਜਾਂਦਾ ਤਾਂ ਅਬਦੁਲ ਰਕੀਬ ਵੀ Canada 'ਚ ਹੁੰਦਾ। ਦਰਅਸਲ ਕਹਾਣੀ ਦੀ ਸ਼ੁਰੂਆਤ ਜਨਵਰੀ ਮਹੀਨੇ ਤੋਂ ਹੋਈ, ਜਦੋਂ ਅਬਦੁਲ ਰਕੀਬ ਆਪਣੀ ਪਤਨੀ ਤੇ 2 ਸਾਲ ਦੇ ਬੇਟੇ ਨਾਲ ਵਿਜ਼ਟਰ ਵੀਜ਼ਾ ਤੇ ਅਮਰੀਕਾ ਪੁੱਜਾ। ਇਸੇ ਦੌਰਾਨ ਡੌਨਲਡ ਟਰੰਪ ਨੇ ਸੱਤਾ ਸੰਭਾਲ ਲਈ ਤੇ ਛਾਪਿਆਂ ਦਾ ਦੌਰ ਸ਼ੁਰੂ ਹੋ ਗਿਆ। ਅਬਦੁਲ ਰਕੀਬ ਆਪਣੇ ਪਰਿਵਾਰ ਨੂੰ ਲੈ ਕੇ Canada ਵੱਲ ਤੁਰਿਆ, ਪਰ CBSA ਵਾਲਿਆਂ ਨੇ ਸਾਰੇ ਜਣੇ ਫੜ ਕੇ ਅਮਰੀਕਾ ਦੇ ਬਾਰਡਰ ਏਜੰਟਸ ਹਵਾਲੇ ਕਰ ਦਿੱਤੇ। ਅਬਦੁਲ ਰਕੀਬ Canada 'ਚ ਅਸਾਈਲਮ ਕਲੇਮ ਕਰਨਾ ਚਾਹੁੰਦਾ ਸੀ, ਪਰ ਮੌਕਾ ਹੀ ਨਾ ਮਿਲਿਆ। ਅਮਰੀਕਾ ਦੇ ਬਾਰਡਰ ਏਜੰਟਸ ਨੇ ਪਰਿਵਾਰ ਨੂੰ 8 ਦਿਨ ਆਰਜ਼ੀ ਬੈਰਕਾਂ 'ਚ ਰੱਖਣ ਮਗਰੋਂ ਅਬਦੁਲ ਦੀ ਪਤਨੀ ਸਬਾ ਰਕੀਬ ਅਤੇ ਬੇਟੇ ਨੂੰ ਰਿਹਾਅ ਕਰ ਦਿੱਤਾ, ਜਦਕਿ ਅਬਦੁਲ ਨੂੰ ਬਫਲੋ ਨੇੜਲੇ immigration ਡਿਟੈਂਸ਼ਨ ਸੈਂਟਰ 'ਚ ਭੇਜ ਦਿੱਤਾ ਗਿਆ। ਇਸੇ ਦੌਰਾਨ ਪਰਿਵਾਰ ਨਾਲ ਹੋ ਰਹੀ ਧੱਕੇਸ਼ਾਹੀ ਬਾਰੇ ਟੋਰਾਂਟੋ ਦੇ immigration ਵਕੀਲ ਜੈਰਡ ਵਿਲ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਮਾਮਲੇ ਉੱਤੇ ਮੁੜ ਗੌਰ ਕਰਨ ਦੀ ਅਰਜ਼ੀ Canada ਬਾਰਡਰ ਸਰਵਿਸਿਜ਼ ਕੋਲ ਦਾਖਲ ਕਰ ਦਿੱਤੀ। ਉਹਨਾਂ ਦਲੀਲ ਦਿੱਤੀ ਕਿ ਅਬਦੁਲ ਰਕੀਬ ਦਾ ਰਿਸ਼ਤੇਦਾਰ Canada 'ਚ ਮੌਜੂਦ ਹੈ, ਜਿਸ ਦੇ ਮੱਦੇਨਜ਼ਰ ਫੈਸਲੇ ਤੇ ਮੁੜ ਵਿਚਾਰ ਕੀਤਾ ਜਾਵੇ। CBSA ਨੇ ਮਾਮਲੇ ਉੱਤੇ ਮੁੜ ਗੌਰ ਕਰਨ ਦੀ ਸਹਿਮਤੀ ਦੇ ਦਿੱਤੀ, ਪਰ ਜਦੋਂ ਅਮਰੀਕਾ ਤੱਕ ਸੁਨੇਹਾ ਭੇਜਿਆ ਗਿਆ ਉਦੋਂ ਤੱਕ ਅਬਦੁਲ ਰਕੀਬ ਨੂੰ ਡਿਪੋਰਟ ਕੀਤਾ ਜਾ ਚੁੱਕਾ ਸੀ। ਉਧਰ ਪਾਕਿਸਤਾਨ ਪੁੱਜ ਕੇ ਵੀ ਅਬਦੁਲ ਰਕੀਬ ਦੀਆਂ ਮੁਸ਼ਕਲਾਂ ਖਤਮ ਨਾ ਹੋਈਆਂ ਤੇ ਉਸ ਨੂੰ ਪਾਕਿਸਤਾਨ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਰਕੀਬ ਦੀ ਰਿਹਾਈ ਵਾਸਤੇ $20,000 ਮੰਗੇ ਜਾ ਰਹੇ ਸਨ, ਪਰ ਅੰਤ 'ਚ ਸੌਦਾ $7,000 'ਚ ਤੈਅ ਹੋਇਆ ਤੇ ਉਹ ਆਪਣੇ ਘਰ ਪੁੱਜ ਸਕਿਆ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਜ਼ ਤੇ।
Mark Carney ਦੀ ਅਮਰੀਕੀ ਰਾਸ਼ਟਰਪਤੀ ਡੌਨਲਡ ਟਰੰਪ ਨਾਲ ਮੀਟਿੰਗ। ਟਰੰਪ ਨੇ ਕਾਰਨੀ ਨੂੰ ਵਿਸ਼ਵ ਪੱਧਰੀ ਨੇਤਾ ਤੇ ਮਜ਼ਬੂਤ ਵਾਰਤਾਕਾਰ ਦੱਸਿਆ। ਕਾਰਨੀ ਨੇ ਭਾਰਤ-ਪਾਕ ਜੰਗ ਰੋਕਣ ਦਾ ਟਰੰਪ ਨੂੰ ਦਿੱਤਾ ਸਿਹਰਾ। ਦੋਵਾਂ ਦੇਸ਼ਾਂ 'ਚ ਸ਼ਾਂਤੀ ਸਥਾਪਿਤ ਕਰਨ ਲਈ ਕੀਤੀ ਟਰੰਪ ਦੀ ਪ੍ਰਸ਼ੰਸਾ। ਡੌਮਿਨਿਕ ਲੇਬਲਾਂ ਨੇ ਟਰੰਪ ਤੇ ਕਾਰਨੀ ਦੀ ਮੀਟਿੰਗ ਨੂੰ ਦੱਸਿਆ ਸਫਲ। ਲੇਬਲਾਂ ਅਜੇ ਵਾਸ਼ਿੰਗਟਨ 'ਚ ਰਹਿ ਕੇ ਅੱਗੇ ਦੀ ਗੱਲਬਾਤ ਜਾਰੀ ਰੱਖਣਗੇ। ਪ੍ਰਾਈਵੇਸੀ ਖਦਸ਼ਿਆਂ ਕਾਰਨ ਨਵਾਂ ਬਾਰਡਰ ਬਿੱਲ ਪੇਸ਼ ਕਰੇਗੀ ਸਰਕਾਰ। ਵਿਰੋਧੀ ਧਿਰ ਨੇ ਕਿਹਾ ਕਿ ਉਹ ਮੌਜੂਦਾ ਬਿੱਲ ਨੂੰ ਸਮਰਥਨ ਨਹੀਂ ਦੇਵੇਗੀ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.